ਦੇਖੋ ਜੀ, ਅਸੀਂ ਮੂਨਕ ਮਿਲਰ ਆ ਜੀ। ਇਹ ਸਾਡਾ ਗੋਦਾਮ ਮੂਨਕ ਨਾਲ ਅਟੈਚ ਹੈ, ਨੀਅਰੈਸਟ ਗੋਦਾਮ ਹੈ ਜੀ ਸਾਡਾ। ਇੱਥੇ ਇਹ ਚੁੱਲੜ ਦਾ ਮਾਲਵਾ ਗੋਦਾਮ ਨਾਮ ਹੈ ਜੀ ਇਸਦਾ, ਚੁੱਲੜ ਦੇ ਵਿੱਚ ਜੀ।
ਕਿਹੜਾ ਗੋਦਾਮ ਹੈ ਇਹ?
ਮਾਲਵਾ।
ਤੇ ਮੂਨਕ ਐਗਰੋ ਦੋ ਗੋਦਾਮ ਪੈਂਦੇ ਨੇ ਜੀ ਸਾਨੂੰ। ਦੋਏ ਗੋਦਾਮਾਂ 'ਚ ਮੂਨਕ ਦਾ ਮਾਲ ਲੱਗਦਾ ਜੀ। ਇਹਦੇ ਨਾਲ ਬਾਹਰਲੀਆਂ ਪਾਰਟੀਆਂ ਅਦਰ ਡਿਸਟ੍ਰਿਕਟ ਦੀਆਂ ਨਾਲ ਜੁਆਇੰਟ ਕਰਤੀਆਂ। ਅਸੀਂ ਪਹਿਲਾਂ ਕੁਝ ਨਹੀਂ ਬੋਲੇ, ਮਾਲ ਲਾ ਰਹੇ ਸੀ, ਬਟ ਹੁਣ ਸਾਨੂੰ ਸਪੇਸ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਜੋ ਸਾਨੂੰ ਪਹਿਲਾਂ ਆਸ਼ਵਾਸਨ ਦਵਾਇਆ ਗਿਆ ਸੀ ਵੀ ਸਪੇਸ ਤੁਹਾਡੀ ਰਿਜ਼ਰਵ ਰੱਖੀ ਜਾਏਗੀ, ਪਰ ਸਾਨੂੰ ਉਸ ਦਾ ਵਿਸ਼ਵਾਸ 'ਚ ਲੈ ਕੇ ਧੋਖਾ ਕੀਤਾ ਗਿਆ। ਹੁਣ ਸਪੇਸ ਇੱਥੇ ਜ਼ੀਰੋ ਹੈ ਜੀ, ਤਾਂ ਸਾਨੂੰ ਮਾਲ ਲਗਾਉਣ 'ਚ ਬਹੁਤ ਦਿੱਕਤ ਆ ਰਹੀ ਹੈ ਤੇ ਅਸੀਂ ਇਹਦੇ ਵਿੱਚ ਬਹੁਤ ਮੁਸ਼ਕਲਾਂ ਝੱਲ ਰਹੇ ਹਾਂ। ਸਾਡੇ ਸ਼ੈਲਰ ਦੇ ਵਿੱਚ ਲੇਬਰਾਂ ਨਹੀਂ ਖੜ ਰਹੀਆਂ ਕਿਉਂਕਿ ਮਾਲ ਨਹੀਂ ਲ- ਲ- ਲੱਗ ਰਿਹਾ।
ਜੇ ਤੁਹਾਡਾ ਕੋਈ ਹੱਲ ਨਾ ਹੋਇਆ ਤਾਂ ਕੀ ਕਰੋਗੇ?
ਸਾਡੇ ਦੀ ਸੰਘਰਸ਼ ਦੇ ਜਾਰੀ ਹੈ ਜੀ। ਜਦੋਂ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਏਗੀ, ਸੰਘਰਸ਼ ਜਾਰੀ ਰਹੇਗਾ ਜੀ।
ਜਿਹੜਾ ਅੱਜ ਧਰਨਾ ਦਿੱਤਾ, ਕਿਉਂ ਦੇਣਾ ਪੈ ਗਿਆ? ਕੀ ਜਿਹੀਆਂ ਸਮੱਸਿਆ ਨੇ ਤੁਹਾਨੂੰ?
ਅਸੀਂ ਮੂਨਕ ਦੇ ਰਾਈਸ ਮਿਲਰ। ਇਸ ਮੂਨਕ ਸਾਡਾ ਹੋਮ ਡਿਪੂ ਹੈ, ਅਸੀਂ ਇੱਥੇ ਚਾਵਲ ਸਪਲਾਈ ਕਰਦੇ ਹਾਂ। ਇਹ ਧਰਨੇ ਦਾ ਕਾਰਨ ਹੈ ਕਿ ਪਟਿਆਲਾ ਜ਼ਿਲ੍ਹੇ ਦਾ ਸੈਂਟਰ ਪਾਤੜਾਂ ਮੂਨਕ ਨਾਲ ਐਫਸੀਆਈ ਦੇ ਉੱਚ ਅਧਿਕਾਰੀਆਂ ਨੇ ਇੱਥੇ ਲਿੰਕ ਕਰ ਦਿੱਤਾ ਹੈ, ਪਰੰਤੂ ਹੁਣ ਇੱਥੇ ਜਗ੍ਹਾ ਦੀ ਘਾਟ ਹੋਣ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਜਦ ਕਿ ਪਹਿਲ ਦੇ ਆਧਾਰ ਤੇ ਕਾਨੂੰਨਨ ਅਧਾ- ਅਧਿਕਾਰ ਸਾਡਾ ਹੈ। ਪਹਿਲ ਦੇ ਆਧਾਰ ਤੇ ਅੱਜ ਸਾਡੀ ਇੱਥੇ ਸੱਤ ਸੌ ਗੱਡੀ ਬਕਾਇਆ ਹੈ, ਜਦ ਕਿ ਪਾਤੜਾਂ ਵਾਲਿਆਂ ਦੀ ਚਾਰ ਸੌ ਗੱਡੀ ਬਕਾਇਆ ਹੈ, ਪਰੰਤੂ ਸਾਨੂੰ ਕੋਈ ਜਗ੍ਹਾ ਨਹੀਂ ਇੱਥੇ ਦਿੱਤੀ ਜਾ ਰਹੀ ਪਹਿਲ ਦੇ ਆਧਾਰ ਤੇ।
ਜਿਹੜਾ ਕਿ ਮਹਿਕਮਾ ਮਹਿਕਮਾ ਕਹਿੰਦਾ ਆਰਓ ਦੇ ਅਧੀਨ ਉਹਨਾਂ ਦੀ ਮਨਜ਼ੂਰੀ ਹੋਈ ਹੋਈ ਹੈ, ਇਸ ਕਰਕੇ ਅਸੀਂ ਕਰਾਇਆ।
ਮਹਿਕਮਾ ਸਾਡੀ ਤਾਂ ਸਾਡੀ ਇੱਥੇ ਉਹਨਾਂ ਦੀ ਆਰਓ ਦੇ ਅਧੀਨ ਹੈ, ਸਾਡੀ ਇੱਥੇ ਜੰਪਲ ਲਿੰਕਿੰਗ ਹੈ, ਜਿਹਦੀ ਕਿਸੇ ਵੀ ਉਹ ਤੋਂ ਪਰਮਿਸ਼ਨ ਹੁੰਦੀ। ਇਕੱਤੀ ਮਾਰਚ ਤੋਂ ਬਾਅਦ ਤੱਕ ਉਹ ਆਰਓ ਤੋਂ ਮਨਜ਼ੂਰੀ ਸੀ, ਇਕੱਤੀ ਮਾਰਚ ਤੋਂ ਬਾਅਦ ਉਹਨਾਂ ਦੀ ਕੋਈ ਮਨਜ਼ੂਰੀ ਨਹੀਂ ਆਈ।
ਕਹਿੰਦੇ ਜੀਓ ਦੀ ਮੀਟਿੰਗ ਚੱਲ ਰਹੀ ਹੈ ਡੀਐਫਐਸਸੀ ਨਾਲ ਵੀ, ਸ਼ਾਇਦ ਹੋ ਵੀ ਸਕਦਾ ਕੁਛ ਹੱਲ। ਕਿਵੇਂ ਦੇਖਦੇ ਹੋ ਇਸ ਨੂੰ?
ਆਹ ਸਾਡਾ ਜ਼ਿਲ੍ਹਾ ਅ, ਸੰਗਰੂਰ ਹੈ ਤੇ ਉਹਨਾਂ ਦਾ ਜ਼ਿਲ੍ਹਾ ਪਟਿਆਲਾ ਹੈ, ਤੇ ਉਹ ਮੀਟਿੰਗ ਦੇ ਵਿੱਚ ਜਿਹੜੇ ਸਿੱਟੇ ਨੇ, ਸਾਨੂੰ ਉਮੀਦ ਹੈ ਕਿ ਉਹ ਸਾਡੇ ਹੱਕ 'ਚ ਹੀ ਆਣਗੇ।